ਤਸਬੀਹ ਪੜ੍ਹੇ ਮਕਾਰਾਂ ਵਾਲੀ, ਤੂੰ ਦਾੜ੍ਹੀ ਕੀਤੀ ਚਿੱਟੀ। ਪਰਾਇਆ ਮਾਲ ਐਵੇਂ ਖਾਧਾ ਈ, ਜਿਵੇਂ ਤਰਕਾਰੀ ਲੱਗਦੀ ਮਿੱਠੀ। ਨਾ ਤੂੰ ਮੰਦਰ ਮਸੀਤੀਂ ਵੜਿਆ, ਨਾ ਕਬਰ ਹੰਧੇਰੀ ਡਿੱਠੀ। ਖਬਰ ਤਾਂ ਤੈਨੂੰ ਤਦ ਹੋਣੀ ਬੁੱਲ੍ਹਿਆ, ਜਦੋਂ ਮੂੰਹ ਤੇ ਪੈਣੀ ਮਿੱਟੀ, ਜਦੋਂ ਮੂੰਹ ਤੇ ਪੈਣੀ ਮਿੱਟੀ। ਪੜ੍ਹੀ ਨਮਾਜ਼ ਤੇ ਰਿਆਜ਼ ਨਾ ਸਿੱਖਿਆ, ਤੇਰੀਆਂ ਕਿਸ ਕੰਮ ਸਿੱਖੀਆਂ ਨਮਾਜ਼ਾਂ। ਨਾ ਘਰ ਡਿੱਠਾ ਨਾ ਘਰਵਾਲਾ ਡਿੱਠਾ, ਤੇ ਤੇਰੀਆਂ ਕਿਸ ਕੰਮ ਦਿੱਤੀਆਂ ਨਿਆਜ਼ਾਂ। ਇਲਮ ਪੜ੍ਹਿਆ ਪਰ ਅਦਬ ਨਾ ਸਿੱਖਿਆ, ਤੇ ਤੇਰੀਆਂ ਕਿਸ ਕੰਮ ਕੀਤੀਆਂ ਆਵਾਜ਼ਾਂ। ਓ Bulleh Shah, ਤੈਨੂੰ ਤਦ ਪਤਾ ਲੱਗਣਾ, ਜਦੋਂ ਚਿੜੀ ਫਸੀ ਹੱਥ ਬਾਜਾਂ, ਜਦੋਂ ਚਿੜੀ ਫਸੀ ਹੱਥ ਬਾਜਾਂ। ਨਾ ਬਣ ਮੋਮਨ ਨਾ ਬਣ ਕਾਫਰ, ਨਾ ਪੰਡਤ ਨਾ ਕਾਜ਼ੀ। ਓ Bulleh Shah, ਇੱਕ ਯਾਰ ਬਣਾ ਲੈ, ਲਾ ਕੇ ਦਿਲ ਦੀ ਬਾਜੀ, ਲਾ ਕੇ ਦਿਲ ਦੀ ਬਾਜੀ। ਜੋ ਪਾਏ ਹਾਰ ਸਜਾਵਟ ਲਈ, ਉਹ ਉਲਟਾ ਗਲ ਦਾ ਫਾਹ ਹੋ ਕੇ। ਤੇ ਲਿਆ ਚੱਕਰ ਮੁਕੱਦਰਾਂ ਇੰਜ ਬੁੱਲ੍ਹਿਆ, ਅਸੀਂ ਉਜੜ ਗਏ ਉਹ ਸ਼ਾਹ ਹੋ ਗਏ, ਅਸੀਂ ਉਜੜ ਗਏ ਉਹ ਸ਼ਾਹ ਹੋ ਗਏ। ਇਹ ਦੌਲਤ ਰੁਤਬੇ ਸ਼ੋਹਰਤਾਂ, ਲੱਗੇ ਸਭ ਕੁਝ ਮੇਰਾ ਹੀ ਹੈ। ਇਹ ਸਾਹ ਤੇਰੇ ਵਸ ਨਹੀਂ ਬੁੱਲ੍ਹਿਆ, ਦੱਸ ਫਿਰ ਜਹਾਨ 'ਚ ਤੇਰਾ ਕੀ ਹੈ, ਦੱਸ ਫਿਰ ਜਹਾਨ 'ਚ ਤੇਰਾ ਕੀ ਹੈ। ਤੂੰ ਹੈ ਤਾਨਾ, ਤੂੰ ਹੈ ਪਾਨਾ, ਸਭ ਕੁਛ ਮੇਰਾ ਤੂੰ। ਕਹੈ ਹੁਸੈਨ ਫਕੀਰ ਨਿਮਾਣਾ, ਮੈਂ ਨਹੀਂ ਸਭ ਤੂੰ। ਤੇ ਜਗ ਤੋਂ ਤਾਂ ਤੂੰ ਰੱਖ ਲੈ ਬੰਦਿਆ, ਕਿਵੇਂ ਰੱਬ ਤੋਂ ਰੱਖੇਂਗਾ ਓਹਲੇ। ਮਨ ਦੀ ਲਾਹੀ ਨਾ ਚਾਦਰ ਮੈਲੀ, ਨਿਤ ਤਨ ਦੇ ਬਦਲੇ ਚੋਲੇ। ਲੋਕਾਂ ਨੂੰ ਤਾਂ ਤੂੰ ਬਹੁਤ ਪਰਖਦਾ, ਕਦੇ ਆਪਣੇ ਨਾ ਤੂੰ ਔਗਣ ਫਰੋਲੇ। ਮਾਇਆ ਖਾਤਰ ਤੂੰ ਕਾਇਆ ਗਾਲੇ, ਦੱਸ ਜ਼ਿੰਦਗੀ ਨਾਲ ਤੇਰੇ ਕਾਹਦੇ ਰੌਲੇ, ਦੱਸ ਜ਼ਿੰਦਗੀ ਨਾਲ ਤੇਰੇ ਕਾਹਦੇ ਰੌਲੇ। ਕਾਹਦਾ ਕਰੇ ਹੰਕਾਰ ਓ ਬੰਦਿਆ, ਜ਼ਿੰਦਗੀ ਦੇ ਦਿਨ ਚਾਰ ਓ ਬੰਦਿਆ। ਅੱਜ ਦਾ ਫੁੱਲ ਪਰਸੋਂ ਚੁਗਣੇ, ਤੇਰੀ ਭੋਗ ਤੇ ਖਤਮ ਕਹਾਣੀ ਬੰਦਿਆ, ਤੇਰੀ ਭੋਗ ਤੇ ਖਤਮ ਕਹਾਣੀ ਬੰਦਿਆ।
ਕਿਉਂ ਹੰਕਾਰ ਕਰਦਾ ਏ ਕਿ ਇੱਕ ਦਿਨ ਖਾਕ ਹੋ ਜਾਣਾ? ਤੇਰੇ ਤੋਂ ਤਾਂ ਜਾਨਵਰ ਚੰਗੇ ਬੰਦਿਆ ਜਿਨ੍ਹਾਂ ਦੀ ਖਲ ਬਣਦੀ ਏ। ਦਿਲ ਲਾ ਕੇ ਸੋਚੀ ਨਾ ਤੂੰ ਫਿਰ ਅੰਜਾਮ ਦਾ, ਇੱਕ ਨੂੰ ਹੀ ਸਜਦਾ ਤੇ ਇੱਕ ਦੀ ਹੀ ਨਮਾਜ਼ ਹੋਵੇ, ਇੱਕ ਨਾਲ ਹੀ ਪ੍ਰੀਤ ਪਾਈਏ, ਅਖੀਰ ਜਾਂ ਆਗਾਜ਼ ਹੋਵੇ। ਹਰ ਪਿੱਛੇ ਨਹੀਂ ਦਿਲ ਤੜਫਾਈਦਾ, ਜਿਸ ਨਾਲ ਯਾਰੀ ਲਾਈਏ ਉਸੇ ਦਾ ਹੋ ਜਾਈਦਾ, ਉਸੇ ਦਾ ਹੋ ਜਾਈਦਾ। ਹਰ ਮੁਸ਼ਕਲ ਦਾ ਹੱਲ ਹੈ, ਅੱਜ ਨਹੀਂ ਤੇ ਕੱਲ ਹੈ। ਰੱਬ ਤੇ ਰੱਖ ਭਰੋਸਾ, ਉਸ ਦਾ ਹੁਕਮ ਅਟਲ ਹੈ। ਵਾਲ ਕਦੇ ਨਾ ਹੁੰਦਾ ਵਿੰਗਾ, ਜੇ ਉਹ ਤੇਰੇ ਵੱਲ ਹੈ, ਜੇ ਉਹ ਤੇਰੇ ਵੱਲ ਹੈ। ਤੇਰੇ ਨਾਮ ਨਾਲ ਚੱਲਦੇ ਸਾਹ, ਤੈਥੋਂ ਹੀ ਦੁਆ ਮਿਲੇ। ਮੈਂ ਨਾ ਮੰਗਾਂ ਖੁਸ਼ੀਆਂ ਮੌਲਾ, ਜੇ ਦੁੱਖਾਂ ਵਿੱਚ ਖੁਦਾ ਮਿਲੇ, ਜੋ ਦੁੱਖਾਂ ਵਿੱਚ ਖੁਦਾ ਮਿਲੇ। ਲਾ ਦੇ ਛਿਲਕਾ ਰੂਹਾਂ ਤੋਂ ਜੋ ਐਬਾਂ ਨਾਲ ਰੰਗੀਆਂ ਨੇ, ਅਸਾਂ ਖੈਰਾਂ ਖੁਦ ਦੀਆਂ ਮੰਗੀਆਂ ਨਹੀਂ, ਬਸ ਝਲਕਾਂ ਤੇਰੀਆਂ ਮੰਗੀਆਂ ਨੇ, ਬਸ ਝਲਕਾਂ ਤੇਰੀਆਂ ਮੰਗੀਆਂ ਨੇ। ਹਰਾਮ ਦੀ ਪੀਤੀ ਜਾਂਦੇ ਹੋ ਤੇ ਨਮਾਜ਼ਾਂ ਵੀ ਨੀਤੀ ਜਾਂਦੇ ਹੋ, ਹੱਜ ਵੀ ਕੀਤੀ ਜਾਂਦੇ ਹੋ ਤੇ ਲਹੂ ਵੀ ਪੀਤੀ ਜਾਂਦੇ ਹੋ। ਦੱਸੋ ਸਾਰੇ Bulleh Shah ਜੀ ਨੂੰ, ਇਹ ਸਾਰੇ ਕੀ ਕੀ ਕਰੀ ਜਾਂਦੇ ਹੋ, ਇਹ ਸਾਰੇ ਕੀ ਕੀ ਕਰੀ ਜਾਂਦੇ ਹੋ। ਹਰ ਗਲੀ ਮੋੜ ਤੇ ਠੱਗੀ ਹੈ ਤੇ ਪੈਰ ਪੈਰ ਤੇ ਧੋਖਾ ਹੈ। ਜਜ਼ਬਾਤਾਂ ਦੇ ਨਾਲ ਖੇਡਣ ਦਾ ਇੱਥੇ ਚੱਲਿਆ ਰਿਵਾਜ ਅਨੋਖਾ ਹੈ, ਇੱਥੇ ਚੱਲਿਆ ਰਿਵਾਜ ਅਨੋਖਾ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ Sufiana Safar ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।